ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆ ਸੱਚੀਆਂ ਕਹਾਣੀਆਂ ਤੇ। ਸਤਵੰਤ ਕੌਰ ਸਵੇਰੇ ਸਵੇਰ ਵੇਲੇ ਪਾਠ ਕਰਕੇ ਉੱਠੀ ਹੀ ਸੀ ਕਿ ਉਸਦਾ ਮੋਬਾਇਲ ਫੋਨ ਵੱਜਣ ਲੱਗ ਪਿਆ। ਮਨ ਵਿੱਚ ਸੋਚਦੀ ਉੱਠੀ ਕਿ ਵਾਹਿਗੁਰੂ, ਸਭ ਸੁੱਖ ਸਾਂਦ ਹੀ ਹੋਵੇ, ਇੰਨੀ ਸਵੇਰੇ ਕਿਸ ਦਾ ਫੋਨ ਆ ਗਿਆ। ਹੈਲੋ ਹੈਲੋ ਮਾਤਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਭੋਲੀ, ਤੂੰ ਸਭ ਠੀਕ ਠਾਕ ਤਾਂ ਹੈ? ਠੀਕ ਠਾਕ ਕੀ ਹੋਣਾ, ਜਦੋਂ ਤੱਕ ਬੁੱਢੀ ਬੈਠੀ ਐ। ਨਾ ਪੁੱਤ, ਇਹ ਨਹੀਂ ਕਹਿੰਦੇ, ਸੱਸ ਵੀ ਮਾਂ ਹੀ ਹੁੰਦੀ ਐ। ਤੇਰੇ ਫੋਨ ਨੇ ਤਾਂ ਮੇਰਾ ਕਾਲਜਾ ਹੀ ਕੱਢ ਲਿਆ ਸੀ। ਮੈਂ ਸੋਚਾਂ ਸੱਤੀ ਸਵੇਰੇ ਕਿਸ ਦਾ ਫੋਨ ਆ ਗਿਆ। ਤੈਨੂੰ ਕੀ ਪਤਾ ਮੈਂ ਰਾਤ ਕਿਵੇਂ ਕੱਢੀ ਐ। ਅੱਛਾ ਫਿਰ ਦੱਸੀਂ ਮੇਰੀ ਰਾਣੀ ਧੀ, ਕੀ ਗੱਲ ਹੋ ਗਈ? ਗੱਲ ਕੀ ਹੋਣੀ ਐ, ਮੇਰੇ ਸਬਰ ਦੀ ਗਾਗਰ ਭਰ ਗਈ ਐ। ਮੈਂ ਹੋਰ ਬਰਦਾਸ਼ਤ ਨਹੀਂ ਕਰ ਸਕਦੀ ਇਸ ਬੁੱਢੀ ਨੂੰ। ਨਾ ਪੁੱਤ, ਇੰਜ ਨਹੀਂ ਆਖੀਦਾ, ਨਾਲੇ ਸੱਸਾਂ ਵੀ ਤਾਂ ਮਾਵਾਂ ਹੀ ਹੁੰਦੀਆਂ ਹਨ। ਮਾਵਾਂ ਮੇਰੀ ਜੁੱਤੀ। ਗੱਲ ਵੀ ਕਰੇਂਗੀ ਜਾਂ ਗੁੱਸੇ ਹੀ ਹੋਈ ਜਾਵੇਂਗੀ? ਤਾਂ ਸੁਣ, ਕਮਲ ਦਾ ਪਾਪਾ ਜਦੋਂ ਵੀ ਡਿਊਟੀ ਤੋਂ ਵਾਪਸ ਆਉਂਦਾ, ਪਹਿਲਾਂ ਇਸੇ ਨੂੰ ਮਿਲਣ ਕਮਰੇ ਵਿੱਚ ਜਾਂਦਾ। ਆਖੇ ਬੇਬੇ ਜੀ ਦਾ ਮਨ ਖੁਸ਼ ਰਹਿੰਦਾ ਇਸ ਨਾਲ। ਉਹ ਤਾਂ ਪੁੱਤ ਤੇਰਾ ਭਰਾ ਵੀ ਇੰਜ ਹੀ ਕਰਦਾ। ਡਿਊਟੀ ਤੋਂ ਵਾਪਸ ਆਉਂਦੇ ਸਾਰ ਪਹਿਲਾਂ ਮੈਨੂੰ ਮਿਲਦਾ ਤੇ ਫਿਰ ਕੋਈ ਹੋਰ ਕੰਮ ਕਰਦਾ। ਮਾਤਾ, ਤੇਰੇ ਨਾਲ ਤਾਂ ਗੱਲ ਕਰਨੀ ਫਜ਼ੂਲ ਹੀ ਹੁੰਦੀ ਹੈ, ਪਰ ਪਤਾ ਨਹੀਂ ਮੈਂ ਕਿਉਂ ਕਰਨ ਲੱਗ ਜਾਂਦੀ ਹਾਂ। ਇਹ ਤਾਂ ਮੈਂ ਬਰਦਾਸ਼ਤ ਕਰੀ ਜਾਂਦੀ ਹਾਂ, ਪਰ ਹੁਣ ਕਹਿੰਦੀ ਰਾਤ ਨੂੰ ਕਮਲ ਨਾਲ ਪੈ ਜਾਇਆ ਕਰੇਗਾ। ਵਧੀਆ ਪੁੱਤ, ਆਪੇ ਸਵੇਰੇ ਸਕੂਲ ਲਈ ਭੈਣ ਜੀ ਤਿਆਰ ਕਰ ਦਿਆ ਕਰਨਗੇ, ਤੇਰਾ ਤਾਂ ਕੰਮ ਹੀ ਘਟਦਾ। ਐਵੇਂ ਕਿਵੇਂ ਮੈਂ ਆਪਣਾ ਪੁੱਤ ਦੇ ਦਿਆਂ? ਪਤਾ ਨਹੀਂ ਕੀ ਕੁਝ ਸਿਖਾ ਦੇਣਾ ਮੇਰੇ ਬਾਰੇ। ਮੁੰਡਾ ਹੱਥ ਵਿੱਚੋਂ ਕੱਢ ਦਿਆਂ ਮੇਰੇ? ਨਾ ਭੈਣ ਜੀ ਨੇ ਆਪਣਾ ਪੁੱਤ ਨਹੀਂ ਦਿੱਤਾ ਤੈਨੂੰ। ਕੁੜੀਏ, ਜਿਹੜਾ ਤੂੰ ਸਬਰ ਦੀ ਗੱਲ ਕਰੀ ਜਾਂਦੀ ਐ ਨਾ, ਉਹ ਸਬਰ ਨੌਹਾਂ ਵਿੱਚ ਨਹੀਂ, ਸੱਸਾਂ ਵਿੱਚ ਐ। ਆਪਣਾ ਪੁੱਤ ਜੰਮ ਪਾਲ ਜਵਾਨ ਕਰ ਤੁਹਾਡੇ ਹਵਾਲੇ ਕਰ ਦਿੰਦੀਆਂ ਹਨ। ਤੀਲਾ ਤੀਲਾ ਜੋੜ ਘਰ ਬਣਾਉਂਦੀਆਂ ਹਨ ਤੇ ਪੁੱਤ ਦੇ ਵਿਆਹ ਮਗਰੋਂ ਵੀ ਨੂੰਹ ਦੇ ਹਵਾਲੇ। ਲੱਖਾਂ ਸ਼ਗਨ ਮਨਾ ਕੇ ਪੁੱਤ ਵਿਆਹ ਕੇ ਲਿਆਉਂਦੀਆਂ ਹਨ ਤੇ ਇੱਕਦਮ ਘਰ ਦੀ ਮਾਲਕਣ ਤੋਂ ਹੱਕ ਛੱਡ ਦਿੰਦੀਆਂ ਹਨ ਤੇ ਫੇਰ ਵੀ ਤੁਹਾਨੂੰ ਖੁਸ਼ ਦੇਖ ਦੇਖ ਕੇ ਖੁਸ਼ ਰਹਿੰਦੀਆਂ ਹਨ। ਆਰਤੀ ਉਤਾਰ, ਪਾਣੀ ਵਾਰ ਵਾਰ ਪੀ ਤੇ ਹੋਰ ਪਤਾ ਨਹੀਂ ਕੀ ਕੀ। ਸਹੁਰੇ ਘਰ ਆਉਂਦੇ ਸਾਰ ਹੀ ਨੌਹਾਂ ਇੰਜ ਅਹਿਸਾਸ ਕਰਾਉਂਦੀਆਂ ਹਨ ਕਿ ਇਹ ਸਭ ਤਾਂ ਮੇਰਾ ਹੈ। ਮੈਂ ਤਾਂ ਪਹਿਲਾਂ ਹੀ ਜਾਣਦੀ ਸੀ ਕਿ ਤੂੰ ਲੱਗ ਜਾਣਾ ਲੈਕਚਰ ਦੇਣ। ਮੈਂ ਪਾਗਲ ਨੇ ਫੇਰ ਪਤਾ ਨਹੀਂ ਕਿਉਂ ਤੈਨੂੰ ਫੋਨ ਲਾ ਲਿਆ। ਤੂੰ ਮੈਨੂੰ ਇੱਕ ਗੱਲ ਦੱਸ, ਜੇ ਕੁਲਵੰਤ ਦੀ ਵਹੁਟੀ ਵੀ ਤੇਰੇ ਪਾਪਾ ਜੀ ਦੀ ਮੌਤ ਤੋਂ ਬਾਅਦ ਮੇਰੇ ਨਾਲ ਇੰਜ ਕਰਦੀ ਤਾਂ ਤੂੰ ਦੁਖੀ ਹੋਣਾ ਸੀ ਜਾਂ ਖੁਸ਼? ਨਾ, ਜੇ ਉਹ ਤੇਰੇ ਨਾਲ ਇੰਜ ਕਰਦੀ ਤਾਂ ਮੈਂ ਇੱਕ ਦਿਨ ਨਹੀਂ ਰਹਿਣ ਦੇਣਾ ਸੀ ਤੈਨੂੰ ਇੱਥੇ। ਬੱਸ ਪੁੱਤ, ਫੇਰ ਤੇਰੀ ਨਨਾਣ ਵੀ ਇਹੀ ਕੰਮ ਕਰੂ ਜਦੋਂ ਉਸਨੂੰ ਪਤਾ ਲੱਗੇਗਾ ਤੇਰੀਆਂ ਹਰਕਤਾਂ ਬਾਰੇ। ਭੈਣ ਜੀ ਚੰਗੇ ਹਨ ਜੋ ਘਰ ਦੀ ਗੱਲ ਬਾਹਰ ਨਹੀਂ ਕਰਦੇ।
ਤੂੰ ਮੇਰੀ ਗੱਲ ਠੰਡੇ ਦਿਮਾਗ ਨਾਲ ਸੋਚੀਂ ਜ਼ਰੂਰ। ਆਖ ਸਤਵੰਤ ਫੋਨ ਰੱਖ ਦਿੰਦੀ ਹੈ। ਇਸ ਗੱਲ ਤੋਂ ਬਾਅਦ ਭੋਲੀ ਦਾ ਫੋਨ ਸਤਵੰਤ ਕੌਰ ਨੂੰ ਕਈ ਦਿਨ ਨਹੀਂ ਆਉਂਦਾ, ਤਾਂ ਸਤਵੰਤ ਕੌਰ ਆਪ ਹੀ ਕਰ ਲੈਂਦੀ ਹੈ। ਹੈਲੋ ਭੋਲੀ। ਹਾਂ ਮਾਤਾ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਸਭ ਠੀਕ ਠਾਕ ਤਾਂ ਹੈ? ਤੂੰ ਫੋਨ ਹੀ ਨਹੀਂ ਕੀਤਾ। ਬਸ ਮਾਤਾ, ਟਾਈਮ ਹੀ ਨਹੀਂ ਲੱਗਿਆ। ਕੁੜੀਏ, ਗੁੱਸਾ ਤਾਂ ਨਹੀਂ ਮੇਰੇ ਨਾਲ ਹੋ ਗਈ? ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹ ਦਿੱਤੀਆਂ ਮਾਤਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਮੈਂ ਸ਼ਰਮ ਦੇ ਮਾਰੇ ਫੋਨ ਨਹੀਂ ਕੀਤਾ। ਮੈਂ ਬੈਠੀ ਅੱਜ ਵੀ ਸੱਸ ਦੇ ਸਬਰ ਬਾਰੇ ਸੋਚਦੀ ਹਾਂ ਕਿ ਕਿੰਨਾ ਸਬਰ ਆ ਉਹਨਾਂ ਵਿੱਚ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।